ਜਦੋਂ ਕਿਸੇ ਨਾਲ ਬੇਇਨਸਾਫੀ ਹੋਵੇ ਨਾ,
ਜੀ,
ਤਾਂ ਉਹਦੇ ਦੋ ਰਿਜ਼ਲਟ ਨਿਕਲਦੇ ਆ। ਜਾਂ ਤਾਂ ਬੰਦਾ ਮੈਂਟਲੀ ਸਿਕ ਹੋ ਜਾਂਦਾ, ਬਿਮਾਰ ਹੋ ਜਾਂਦਾ, ਜਾਂ ਬਾਗੀ ਹੋ ਜਾਂਦਾ। ਪੰਜਾਬ ਨਾਲ ਸ਼ੁਰੂ ਤੋਂ ਬੇਇਨਸਾਫੀ ਹੋਈ ਹੈ, ਧੋਖੇਬਾਜ਼ੀ ਹੋਈ ਹੈ। ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ SGPC ਦਾ ਮੈਂ ਪਿੱਛੇ ਪੜ੍ਹ ਰਿਹਾ ਸੀਗਾ ਕਿ ਜਦੋਂ ਐਜੀਟੇਸ਼ਨ ਹੋਈ, ਇੱਕ ਅੰਗਰੇਜ਼ ਦੀ ਰਿਪੋਰਟ ਹੈ ਕਿ this is no more a religious agitation, this is now being handled by Congress for their political gain. Congress ਨੇ ਵਾਅਦਾ ਕੀਤਾ ਕਿ ਅਸੀਂ ਇਹੋ ਜਿਹਾ ਖਿੱਤਾ ਇੱਕ ਬਣਾ ਦਿਆਂਗੇ ਨਾਰਥ ਵਿੱਚ, ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਅਕਾਲੀ ਦਲ 1948 ਦੇ ਵਿੱਚ ਤੇ 1956 ਦੇ ਵਿੱਚ ਦੋ ਵਾਰੀ ਕਾਂਗਰਸ ਸ਼ਾਮਲ ਹੋਇਆ। ਨਹਿਰੂ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ, ਉਹਨਾਂ ਨੇ ਜਾ ਕੇ ਉੱਥੇ ਬੜੀ ਵੱਡੀ ਰੈਲੀ, ਲੱਖਾਂ ਦੀ ਰੈਲੀ ਨੂੰ ਸੰਬੋਧਨ ਕੀਤਾ, ਜਿਹੜਾ ਰਿਕਾਰਡ ਦੇ ਵਿੱਚ ਹੈ। ਤੇ ਜਿਹੜੀਆਂ ਗੱਲਾਂ ਉਹਨਾਂ ਨੇ ਉੱਥੇ ਹਾਂ ਕੀਤੀ ਸੀ, ਉਹਨਾਂ ਚੋਂ ਦਿੱਲੀ ਆ ਕੇ ਸਾਰੀਆਂ ਹੀ ਭੁੱਲ ਗਏ। ਮਾਸਟਰ ਤਾਰਾ ਸਿੰਘ ਪੈਕਟ ਵੀ ਲਾਗੂ ਨਹੀਂ ਹੋਇਆ, ਇਸੇ ਤਰ੍ਹਾਂ ਰਾਜੀਵ ਲੌਂਗੋਵਾਲ ਅਕਾਰਡ ਲਾਗੂ ਨਹੀਂ ਹੋਇਆ। ਹਜ਼ਾਰਾਂ ਹੀ, ਮੈਨੂੰ ਤਾਂ ਐਜ਼ ਅ ਪੁਲਿਸ ਅਫਸਰ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਜਿੱਥੇ ਅੱਗ ਲੱਗੀ ਹੈ ਨਾ 19 ਜੁਲਾਈ 1982 ਨੂੰ, ਮੈਂ ਉਹਦਾ I am a part of that, ਜਿਹੜੀ ਮੇਰੇ ਸਾਹਮਣੇ ਹੋਇਆ। ਭਾਈ ਅਮਰੀਕ ਸਿੰਘ ਤੇ ਜਿਹੜੇ ਆ ਉਹ ਥਾਣੇ ਸਿਵਲ ਲਾਈਨ ਇਹ ਕੰਪਲੇਂਟ ਕਰਨ ਆਏ ਸੀ ਕਿ ਤੁਸੀਂ ਸਾਡੇ ਬੰਦਿਆਂ ਤੇ ਝੂਠਾ ਪਰਚਾ ਦਰਜ ਕਰਤਾ। ਉਦੋਂ ਪੁਲਿਸ ਨੇ ਕਿਹਦੀ ਰਾਜਨੀਤਿਕ ਦੇ ਤੌਰ ਤੇ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ। ਇਹ ਗੱਲ ਹੈਗੀ ਹੈ 19 ਜੁਲਾਈ ਦੀ। ਮੋਰਚਾ ਅਕਾਲੀਆਂ ਨੇ ਲਾਇਆ 4 ਅਗਸਤ ਨੂੰ, 15 ਦਿਨ ਦਾ ਸਮਾਂ ਸੀਗਾ, ਬੇਲੇਬਲ ਅਫੈਂਸ ਸੀ, ਜਿਹਦੇ ਲਈ ਮੈਂ ਤਾਂ ਉਦੋਂ ਵੀ ਵਕਾਲਤ ਕਰਦਾ ਰਿਹਾ ਕਿ ਜੇ ਇਹ ਬੇਲੇਬਲ ਅਫੈਂਸ ਹੈ ਤੇ ਇਹਨਾਂ ਨੂੰ ਜਾਣ ਦਿਓ। ਇਹਨਾਂ ਨੂੰ ਸੰਤ ਜਰਨੈਲ ਸਿੰਘ ਨੇ ਉਹਨਾਂ ਨੇ ਇਹ ਬਣਾ ਲਿਆ ਇਸ਼ੂ ਕਿ ਮੈਂ ਬੇਲ ਨਹੀਂ ਕਰਾਉਣੀ। ਅਸੀਂ ਉਹਨਾਂ ਬੰਦਿਆਂ ਨੂੰ ਸਜ਼ਾ ਨਹੀਂ ਕਰਾ ਸਕੇ। ਜੁਲਾਈ 1983 ਚ ਉਹ ਬੰਦੇ ਰਿਹਾ ਹੋ ਕੇ ਵੀ ਆ ਗਏ। ਸੋ ਐਜੀਟੇਸ਼ਨ ਜਿਹੜੀ ਹੈ ਨਾ, ਇਹਨੂੰ this was totally mishandled. ਜਿਹੜੇ ਲੋਕਾਂ ਨੇ ਫਿਰ ਉਹਦੇ 'ਚ ਹੋਰ ਕਈ ਲੋਕ ਵੀ ਸ਼ਾਮਲ ਹੋ ਗਏ, ਵਿਦੇਸ਼ੀ ਸ਼ਕਤੀਆਂ ਸ਼ਾਮਲ ਹੋ ਗਈਆਂ।
ਜੀ।
ਅੱਜ ਵੀ ਵਿਦੇਸ਼ੀ ਤਾਕਤਾਂ ਜਿਹੜੀਆਂ ਉਹ ਕੋਸ਼ਿਸ਼ ਕਰ ਰਹੀਆਂ ਸਿੱਖਾਂ ਨੂੰ ਬਦਨਾਮ ਕਰਨ ਨੂੰ, ਭਾਰਤ ਦੀ ਸਰਕਾਰ ਨੂੰ ਬਦਨਾਮ ਕਰਨ ਨੂੰ। ਪੰਜਾਬ ਦੇ ਵਿੱਚ ਜਿੱਥੇ ਅਮਨ ਸ਼ਾਂਤੀ ਚਾਹੀਦੀ ਸੀ, ਵਿਕਾਸ ਚਾਹੀਦਾ ਸੀ, ਨਾ ਅਮਨ ਸ਼ਾਂਤੀ ਆਈ, ਨਾ ਵਿਕਾਸ ਆਇਆ, ਨਾ ਇਨਸਾਫ ਆਇਆ। ਲੋਕ ਕਿਵੇਂ ਅੱਗੇ ਵਧਣਗੇ? ਹੁਣ ਨੌਜਵਾਨ ਜਿਹੜਾ ਉਹ ਵਿਚਾਰਾ ਇੱਥੋਂ ਭੱਜ ਰਿਹਾ ਤੇ ਜਾਵੇ ਕਿਹਦੇ ਕੋਲ?
ਬਾਹਰ ਵੀ ਕ੍ਰਾਈਸਿਸ ਚੱਲ ਰਿਹਾ ਹੈ, ਇਨਫਲੇਸ਼ਨ ਉੱਥੇ ਬਹੁਤ ਜ਼ਬਰਦਸਤ ਹੋਈ।
ਬਾਹਰ ਵੀ ਕ੍ਰਾਈਸਿਸ ਹੈ, ਯੈਸ। ਇਸ ਤਰ੍ਹਾਂ ਨਹੀਂ ਹੋ ਸਕਦਾ। ਸਾਨੂੰ ਪੰਜਾਬ ਹੀ ਨਵਾਂ ਬਣਾਉਣਾ ਪਏਗਾ, ਪੰਜਾਬ ਨੂੰ ਹੀ ਵਧੀਆ ਬਣਾਉਣਾ ਪਏਗਾ।
ਨਵਾਂ ਪੰਜਾਬ ਬਣਾਏਗਾ ਕੌਣ? ਹਰ ਕੋਈ ਕਹਿੰਦਾ ਹੈ ਕਿ ਆਪਾਂ ਨਵਾਂ ਪੰਜਾਬ ਬਣਾਵਾਂਗੇ, ਆਪਾਂ ਇੱਥੇ ਬਿਲਕੁਲ ਰੰਗਲਾ ਪੰਜਾਬ ਬਣਾ ਦਿਆਂਗੇ। ਇਹ ਰੰਗਲਾ ਪੰਜਾਬ, ਨਵੇਂ ਪੰਜਾਬ ਦੀ ਪਰਿਭਾਸ਼ਾ ਕੌਣ ਚਰਿਤਾਰਥ ਕਰੇਗਾ? ਹਰ ਕੋਈ ਇੱਦਾਂ ਹੀ ਕਹਿੰਦਾ।
ਨਹੀਂ ਨਹੀਂ, ਦੇਖੋ, ਸਾਡੇ ਕੋਲ ਇੱਕ ਬੜਾ ਵਧੀਆ ਰੋਡ ਮੈਪ ਹੈ।
ਹਾਂਜੀ।
ਸਾਨੂੰ ਜਿਹੜੀ ਹੈ ਜਦੋਂ ਲੋਕ ਚਾਹਣਗੇ ਤੇ ਅਸੀਂ, ਪਹਿਲੀ ਗੱਲ ਤਾਂ ਸਾਡਾ ਆਪਸੀ ਭਾਈਚਾਰਾ ਮਜ਼ਬੂਤ ਹੋਣਾ ਚਾਹੀਦਾ।
ਜੀ
ਗੁਰ ਭਾਈ ਨੇ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇਹ ਗੁਰੂਆਂ ਦੀ ਧਰਤੀ ਹੈ, ਇਹ ਦੇਵਤਿਆਂ ਦੀ ਧਰਤੀ ਹੈ, ਇਹ ਪਿਆਰ ਦੀ ਧਰਤੀ ਹੈ, ਇਹ ਦੇਸ਼ ਲਈ ਕੁਰਬਾਨੀ ਕਰਨ ਵਾਲਿਆਂ ਦੀ ਧਰਤੀ ਹੈ। ਸਾਨੂੰ ਆਪਸੀ ਭਾਈਚਾਰਾ ਸਾਡਾ ਮਜ਼ਬੂਤ ਹੋਵੇ, ਕੋਈ ਬੰਦੇ 'ਚ ਹਿੰਮਤ ਨਾ ਹੋਵੇ ਇਹਦੇ 'ਚ ਅੱਗ ਲਾਉਣ ਦੀ। ਇਹਨੂੰ ਜਿਹੜਾ ਪਹਿਲਾਂ ਕੋਸ਼ਿਸ਼ਾਂ ਇਹ ਕੀਤੀਆਂ ਗਈਆਂ ਕਿ ਇਹਨਾਂ ਨੂੰ ਲੜਾਇਆ ਜਾਵੇ ਪਹਿਲਾਂ, ਤਾਂ ਇਹਦੇ ਲਈ ਅੱਜ ਤਾਈਂ ਵੀ ਕੋਈ ਮੈਨੂੰ ਨਹੀਂ ਲੱਗਦਾ ਬਹੁਤ ਵੱਡਾ ਐਫਰਟ ਹੋਇਆ ਹੋਵੇ ਕਿ ਅਸੀਂ ਇਹ ਭਾਈਚਾਰੇ ਨੂੰ ਇਕੱਠੇ ਕਰੀਏ।